हाँ, कहाँ से आओ बेटा, कहाँ से आओ?
कितनी सैलरी देते थे?
हम्म।
हम लखनऊ से हैं।
लखनऊ से।
लखनऊ से।
और आपका घर कहाँ है? लखनऊ है?
हाँ।
उसका नंबर है आपके पास?
नहीं।
फोन नंबर नहीं है?
नहीं।
पर तू इधर रख दे नहीं बंदा। ये कौन है? ये कौन है?
ਇਹ ਹੋਣੇ ਆਇਆ ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ।
बोल रहा है।
ਕੋਈ ਨਹੀਂ, ਕੋਈ ਸਾਰੇ ਇੱਕ ਮਹੀਨਾ ਹੀ ਕਹਿੰਦੇ ਆ।
ਸਾਰਿਆਂ ਨੂੰ ਪੁੱਛ ਲਈ ਜਿੱਥੇ।
ਪਤਾ ਪਤਾ।
ਮੈਂ ਪੁੱਛਿਆ ਤਾਂ ਹੀ ਆਇਆ। ਇੱਕ ਮਹੀਨੇ ਮੈਨੂੰ ਉਧਰੋਂ ਕੇਸ ਚੁੱਕਣ ਨੂੰ ਹੋ ਗਿਆ।
देर हो गया आपको यहाँ पे काम करते? ठंडी में आया ना।
ਇਹ ਦੇਖੋ ਜੀ, ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਰੂਹ ਇੱਕ ਮਹੀਨਾ ਹਰ ਕੋਈ ਥਾਂ ਪਰ ਕਿ ਸਟੰਪ ਲੱਗੀ ਆ। ਗੁੱਜਰ ਜਿਹੜੇ ਵੀ ਆਦੇ ਇੱਕ ਮਹੀਨੇ ਰੱਖਦੇ ਆ ਤੇ ਇੱਕ ਮਹੀ- ਇੱਕ ਮਹੀਨਾ ਇੱਕ ਮਹੀਨਾ ਹੋ ਗਿਆ ਇਹਨੂੰ।
ਆ ਛਡਾ ਕੇ ਲਿਆਂਦੇ।
ਇੱਕ ਮਹੀਨਾ ਹੋ ਗਿਆ। ਇਹਦੀ ਇੱਕ ਮਹੀਨੇ ਦੀ ਤਨਖਾਹ ਕਿੱਥੇ ਆ? ਇਹਨੂੰ ਤਨਖਾਹ ਦਿੱਤੀ ਤੁਸੀਂ?
नहीं।
ਇਹਨੂੰ ਪੈਸੇ ਦਿੰਦੇ ਨਾ ਤੁਸੀਂ?
जहाँ काम करते थे।
ਇਹਨੂੰ ਪੈਸੇ ਦਿੱਤੇ ਆ? ਕੀ ਪ੍ਰੂਫ ਹੈ?
मेरी मंदिर पास रहते थे पहले, जानवर का काम करते थे।
हम्म।
वहीं में प्लास्टर किया था।
अच्छा।
वहीं से भागे थे, पैसा वैसा नहीं दिया था।
इन्होंने दिया?
नहीं दिया था, वहाँ में काम कर रहे
नहीं, अभी इन्होंने पैसा दिया कोई तो आपको?
थे। नहीं।
ਦੇਖੋ ਦੇਖੋ ਰੱਬ ਜੀ, ਤੁਸੀਂ ਨੋਟ ਕਰ ਸਕਦੇ ਹੋ, ਭੈਣ ਬੜੀ ਸਿਆਣੀ ਆ, ਉਹ ਸੁਲਝੀ ਹੋਈ ਹੈ, ਕਹਿੰਦੀ ਅਸੀਂ ਪੈਸੇ ਦਿੱਤੇ ਆ, ਇਹਨੇ ਖਾ ਲਏ ਆ। ਪਰ ਇਹਨੇ ਬੇਟਾ ਧੀ ਨੂੰ ਧੀ ਨੂੰ ਸਾਂਭ, ਧੀ ਨਾ ਰੋਵੇ। ਕੋਈ ਨਹੀਂ ਬੇਟਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਪਤਾ ਇਹ ਪੈਸੇ ਆਏ ਆ।
ਕੋਈ ਨਹੀਂ ਪੁੱਤ, ਕੋਈ ਨਹੀਂ।